ਬੱਬੂ ਮਾਨ ਨੇ ਵੀ ਸਿੱਧੂ ਮੂਸੇਵਾਲੇ ਦੇ ਮਸਲੇ ਤੇ ਚੁੱਪੀ ਤੋੜਤੀ ਤੇ ਸਿੱਧਾ ਕਹਿੰਦਾ, ਭਾਈ ਆਹ ਦੇਖ ਲਓ ਭਈ, ਮੈਨੂੰ ਆਪਣੀ ਸ਼ਰੀਫੀ ਦਾ ਸਰਟੀਫਿਕੇਟ ਚੱਕ ਕੇ 6 ਮਹੀਨੇ ਥਾਣਿਆਂ 'ਚ ਘੁੰਮਣਾ ਪਿਆ ਤੇ ਦੱਸਣਾ ਪਿਆ ਵੀ ਭਾਈ ਮੇਰਾ ਕੋਈ ਲੈਣ ਦੇਣ ਨਹੀਂ। ਤੇ ਕਹਿੰਦਾ ਲੜਾਈ ਕਿਸੇ ਦੀ ਸੀ, ਪੰਗਾ ਕਿਸੇ ਦਾ ਸੀ, ਏਜੰਸੀਆਂ ਕੋਲ ਮੈਂ ਭਟਕਦਾ ਫਿਰਿਆ। ਹੁਣ ਇਹ ਗੱਲ ਕਿਉਂ ਕਹੀ ਆ, ਤੁਹਾਨੂੰ ਵੀ ਪਤਾ ਹੀ ਆ। ਤੇ ਸ਼ਾਇਦ ਇਹ ਗੱਲ ਨਾਲ ਮੈਂ ਸਹਿਮਤ ਹੋਵਾਂ ਚਾਹੇ ਨਾ ਮੈਂ, ਇਹਦੀ ਕੋਈ ਵੱਖਰੀ ਗੱਲ ਹੋ ਸਕਦੀ ਹੈ ਇੱਕ। ਪਰ ਬੱਬੂ ਮਾਨ ਨੂੰ ਨਹੀਂ ਪਤਾ ਸੀ ਕੁਝ, ਦਿੜਬਾ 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 ਕਰਕੇ ਪਈ ਉੱਥੇ ਪ੍ਰੋਗਰਾਮ ਕੈਂਸਲ ਕਰਾਇਆ ਸੀ। ਹੁਣ ਕੁਝ ਲੋਕ ਕਹਿੰਦੇ ਆ ਭਈ ਉਹ 'ਚ ਬੱਬੂ ਮਾਨ ਦਾ ਕੋਈ ਰੋਲ ਨਹੀਂ ਸੀ, ਉਹ ਮੂਹਰਲੇ ਕੁਝ ਜਿਹੜੇ ਬਣੇ ਹੋ ਸੀਗੇ ਜ਼ਿਆਦਾ, ਉਹੀ ਕੁਝ ਕਰੀ ਜਾਂਦੇ ਸੀ, ਹੋ ਸਕਦਾ। ਪਰ ਤੁਸੀਂ ਮੀਡੀਆ ਦਾ ਰੋਲ ਦੇਖੋ, ਮੀਡੀਆ ਤੇ ਬੱਬੂ ਮਾਨ ਵੀ ਵੀਰੇ, ਮੀਡੀਆ ਨੇ ਕਿੱਦਾਂ ਉਹ ਖਬਰ ਦਬਾ ਦਬ ਚੱਕ ਕੇ ਲਾਈ, ਬੱਬੂ ਮਾਨ ਨੇ ਤੋੜੀ ਮੂਸੇਵਾਲਾ ਦੇ ਮਸਲੇ ਤੇ ਚੁੱਪੀ, ਕੇਸ ਸਾਹਮਣੇ ਆਇਆ ਐਂ। ਤੁਸੀਂ ਸੋਚੋ ਕਿਵੇਂ ਖਬਰਾਂ ਬਣਦੀਆਂ। ਇਸੇ ਤਰ੍ਹਾਂ ਬੰਦਿਆਂ ਨੂੰ ਫਸਾਇਆ ਜਾਂਦਾ ਆ, ਇਸੇ ਤਰ੍ਹਾਂ ਬੰਦਿਆਂ ਨੂੰ ਹਨਾ ਇੱਕ ਦੂਜੇ ਨਾਲ ਭਿੜਾਇਆ ਜਾਂਦਾ। ਕਹਿਣ ਦਾ ਮਤਲਬ ਬੱਬੂ ਮਾਨ ਨੇ ਇਹੋ ਗੱਲ ਕਹੀ ਵੀ ਮੀਡੀਆ ਦੇ ਜਿਹੜੇ ਚੱਕਰ 'ਚੋਂ ਬਚ ਲਓ, ਹੁੰਦੀ ਗੱਲ ਕੱਖ ਨਹੀਂ, ਬਣਾ ਦਿੱਤੀ ਜਾਂਦੀ ਆ। ਇੱਥੇ ਦੋ ਬੰਦਿਆਂ ਦਾ ਕੋਈ ਆਪਸੀ ਲੈਣ ਦੇਣ ਨਹੀਂ ਹੁੰਦਾ, ਉਹਨਾਂ ਨੂੰ ਕੱਟੜ ਦੁਸ਼ਮਣ ਦਿਖਾ ਦਿੱਤਾ ਜਾਂਦਾ ਆ, ਹੈਨਾ? ਕਿਉਂਕਿ ਅਗਲੇ ਨੇ ਆਪਣਾ ਕਰਕੇ ਖਾਣਾ, ਮੈਂ ਆਪਣਾ ਕਰਕੇ ਖਾਣਾ, ਨਾ ਮੈਨੂੰ ਪਤਾ ਨਾ ਉਹਨੂੰ ਪਤਾ ਹੈ, ਤੇ ਮੀਡੀਆ ਕੁਝ ਹੋਰ ਹੀ ਬਣਾ ਕੇ ਪੇਸ਼ ਕਰੀ ਜਾਂਦੀ ਆ, ਹੈਨਾ? ਤੇ ਬੱਬੂ ਮਾਨ ਨੂੰ ਇਹ ਗੱਲ ਤਾਂ ਕਹਿਣੀ ਪਈ ਵੀ ਭਾਈ ਮੈਂ ਤਾਂ ਸੱਚਾ ਸੀ ਤੇ ਮੈਂ ਅੱਜ ਵੀ ਸੱਚਾ ਆ, ਹੈਨਾ? ਮੇਰਾ ਕੋਈ ਲੈਣ ਦੇਣ ਨਹੀਂ ਸੀ। ਬਾਕੀ ਗੱਲ ਬਾਬੇ ਤੁਹਾਡੇ ਤੇ ਛੱਡਦੇ ਆ, ਕੀ ਕਹੋਗੇ ਇਹਦੇ ਬਾਰੇ ਮਸਲੇ ਤੇ, ਜਿਹੜੀ ਬੱਬੂ ਮਾਨ ਨੇ ਚੁੱਪੀ ਤੋੜੀ ਆ ਹੁਣ ਕੈਨੇਡਾ ਸ਼ੋਅ ਤੇ, ਕੀ ਕਹੋਗੇ ਇਹਦੇ ਬਾਰੇ?